ਨਵੀਆਂ ਤੇ ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ।
ਮੋਗਾ ਦੇ ਪਿੰਡ ਸਲੀਨਾ ਵਿਖੇ ਪਿਛਲੇ ਕੁਝ ਦਿਨਾਂ ਤੋਂ ਤੇਰਾਂ ਸਾਲ ਦੀ ਨਾਬਾਲਿਗ ਕੁੜੀ ਨੂੰ ਗਰਭਵਤੀ ਕੀਤੇ ਜਾਣ ਦੇ ਮਾਮਲੇ ਦੇ ਸਬੰਧ ਵਿੱਚ ਪਿਛਲੇ ਕੁਝ ਦਿਨਾਂ ਤੋਂ ਚੱਲ ਰਹੇ ਵਿਵਾਦ ਨੂੰ ਲੈ ਕੇ ਪਿੰਡ ਸਲੀਨਾ ਦੀ ਸਾਬਕਾ ਸਰਪੰਚ ਦੇ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ। ਇਸ ਮੌਕੇ ਤੇ ਇਸ ਤੋਂ ਪਹਿਲਾਂ ਨਿਹੰਗ ਸਾਹਿਬਾਨ ਵੀ ਪਿੰਡ ਵਿਖੇ ਪਹੁੰਚੇ ਅਤੇ ਉਹਨਾਂ ਨੇ ਇਸ ਮਾਮਲੇ ਦੀ ਅਸਲ ਸੱਚਾਈ ਬਾਰੇ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਵਿਸਤਾਰ ਨਾਲ ਜਾਣਕਾਰੀ ਦਿੱਤੀ।
ਅੱਜ ਪਿੰਡ ਸਲੀਨਾ ਇਕੱਠੇ ਹੋਏ ਹੋ, ਕੀ ਜਾਣਕਾਰੀ ਦੇਣਾ ਚਾਹੁੰਦੇ ਹੋ?
ਪਹਿਲਾਂ ਤਾਂ ਵਾਹਿਗੁਰੂ ਜੀ ਦਾ ਖਾਲਸਾ,
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਦਾ ਚਮਕੌਰ ਸਿੰਘ ਮੋਗੇ ਤੋਂ ਦਸ਼ਮੇਸ਼ ਤਰਨਾ ਦਲ। ਬਾਬਾ ਜੀ ਬਾਬਾ ਮੇਜਰ ਸਿੰਘ ਸੋਢੀ ਵੱਲੋਂ ਸਾਡੀ ਜੋ ਕੋਈ ਸੇਵਾ ਨਿਭਾ ਰਹੇ ਆ। ਇੱਥੇ ਸਾਨੂੰ ਕਾਫੀ ਅ, ਦਿਨਾਂ ਤੋਂ ਪਤਾ ਲੱਗਾ ਕੁਛ ਰੌਲਾ ਪੈ ਰਿਹਾ। ਇੱਕ ਗਰੀਬ ਪਰਿਵਾਰ ਦੀ ਬੱਚੀ ਆ ਜੋ ਉਹਦੀ ਨ- ਉਮਰ ਹੈਗੀ ਆ ਤੇਰਾਂ ਸਾਲ ਦੀ, ਇਹਨਾਂ ਨੇ ਸ਼ਾਦੀ ਕੀਤੀ ਗਈ ਆ। ਜੋ ਕੋਈ ਆਧਾਰ ਕਾਰਡ ਬਣਾਇਆ ਗਿਆ, ਉਹ ਸਰਪੰਚ ਹੀ ਬਣਾ ਸਕਦਾ ਪਿੰਡ ਦਾ ਜਿਹੜਾ ਮੌਜੂਦਾ ਹੋਵੇ, ਦੂਸਰਾ ਨਹੀਂ ਬਣਾ ਸਕਦਾ। ਕੁਛ ਉਹ ਸਰਪੰਚ ਅ, ਕੁਛ ਬੁੜੀਆਂ ਨੂੰ ਖਲਿਆਰ ਕੇ ਮਾੜੇ ਸ਼ਬਦ ਬੁਲਾ ਰਿਹਾ। ਇੱਕ ਬੀਬੀ ਅ, ਗਲਤ ਫਲਤ ਗਾਲਾਂ ਵੀ ਕੱਢ ਰਹੀ ਆ, ਜੋ ਕੋ ਸਾਨੂੰ ਇਹ ਬਹੁਤ ਮੰਦਭਾਗੀ ਚ- ਅ, ਗੱਲ ਆ ਵੀ ਨਹੀਂ ਇਸ ਤਰ੍ਹਾਂ ਬੋਲਣਾ ਚਾਹੀਦਾ। ਉਹੀ ਬੁੜੀ ਜੋ ਗਾਲਾਂ ਵੀ ਕੱਢ ਰਹੀ ਆ ਤੇ ਉਹ ਉਸਦੇ ਤੇ ਇਲਜ਼ਾਮ ਚੋਰੀ ਅ, ਪਰਚੇ ਵੀ ਹੈਗੇ ਆ ਤੇ ਚੋਰੀ ਦਾ ਇਲਜ਼ਾਮ ਵੀ ਉਹਨੇ ਕਬੂਲ ਲਿਆ, ਤੇ ਫਿਰ ਕਿਹੜੇ ਹਿਸਾਬ 'ਚ ਬੋਲ ਰਹੀ ਆ? ਜੇਕਰ ਇਹ ਇਨਸਾਫ ਨਹੀਂ ਹੋਊਗਾ ਤੇ ਸਾਨੂੰ ਜੋ ਵੀ ਅੱਗੋਂ ਸਾਡੇ ਜਥੇਬੰਦੀ ਦਾ ਹੁਕਮ ਹੋਊਗਾ, ਅਸੀਂ ਉਹੀ ਕਰਾਂਗੇ, ਪਰ ਅਸੀਂ ਢਿੱਲਾ ਪੈਰਾ ਨਹੀਂ ਉਸ ਤੋਂ ਬਾਅਦ ਕਰਾਂਗੇ। ਫਿਰ ਕੋਈ ਇਹ ਨਾ ਕਵੇ ਵੀ ਨਿਹੰਗਾ ਸਿੰਘਾਂ ਨੇ ਗਲਤ ਕੰਮ ਕੀਤਾ, ਕਿਉਂਕਿ ਅਸੀਂ ਨਿਹੰਗ ਸਿੰਘ ਇਹੀ ਕੰਮਾਂ ਸਾਨੂੰ ਬਾਹਲੇ ਤਾਂ ਇਹੀ ਅੱਜ ਕੰਮ ਮਿਲਦੇ ਆ ਵੀ ਉੱਥੇ ਉਹ ਕੁੜੀ ਦਾ ਰੌਲਾ, ਉੱਥੇ ਉਹ ਰੌਲਾ, ਤੇ ਪਰ ਇਹ ਗੱਲਾਂ ਚੰਗੀਆਂ ਨਹੀਂ। ਇਹ ਸਰਪੰਚਾਂ ਨੂੰ ਸਮਝ ਜਾਣਾ ਚਾਹੀਦਾ। ਸਰਕਾਰਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ, ਤੇ ਇਹ ਨਾ ਹੋਵੇ ਕੋਈ ਸਰਕਾਰ ਦੇ ਜ਼ੋਰ ਤੇ ਕਿਸੇ ਸਰਪੰਚ ਗਲਤ ਕਿਸੇ ਦੀ ਧੀ ਦਾ ਇਹ ਮੁੱਦਾ ਉਠਾਈ ਜਾਵੇ। ਗਰੀਬ ਦੀ ਧੀ ਹੁੰਦੀ ਆ ਤੇ ਉਹਦਾ ਹਰੇਕ ਮਜ਼ਾਕ ਬਣਾ ਕੇ ਚਲਾ ਦਿੰਦਾ, ਉਹ ਵੀਡੀਓ ਤੇ ਵੀ ਚੱਲਦੀਆਂ। ਕੁਛ ਪੱਤਰਕਾਰ ਇਹੋ ਜਿਹੇ ਵਿਕਾਊ ਵੀ ਹੁੰਦੇ ਆ ਜਿਹੜੇ ਬਗ- ਪੈਸੇ ਲੈ ਕੇ ਕਿਸੇ ਦੀ ਨਜਾਇਜ਼ ਖਬਰ ਲਾ ਦਿੰਦੇ ਆ। ਕਿਸੇ ਦੀ ਨ- ਦੂਸਰੇ ਧਿਰ ਤੋਂ ਪੱਖ ਲਏ ਤੋਂ ਬਗੈਰ ਕੋਈ ਪੱਤਰਕਾਰ ਖਬਰ ਨਹੀਂ ਲਾ ਸਕਦਾ। ਉਹ ਦੂਸਰੇ ਪੱਤਰਕਾਰ ਪੈਸੇ ਵੀ ਮੰਗ ਰਹੇ ਆ ਤੇ ਖਬਰ ਵੀ ਲਾ ਰਹੇ ਆ ਦੂਸਰੇ ਇੱਕ ਅ, ਤਰਫੀ। ਤੇ ਅਸੀਂ ਇਹ ਪੱਤਰਕਾਰਾਂ ਨੂੰ ਵੀ ਕਵਾਂਗੇ ਵੀ ਜਿਹੜਾ ਤੁਸੀਂ ਗਲਤ ਖਬਰਾਂ ਲਾਉਣੇ ਆ, ਇਹ ਤੋਂ ਬਾਜ਼ ਆ ਜਾਓ। ਇਹ ਨਾ ਕਹੋ ਵੀ ਪੱਤਰਕਾਰ ਆ, ਪੱਤਰਕਾਰ ਦੇ ਉੱਤੇ ਉਹਨਾਂ ਦੇ ਬਾਪੂ ਵੀ ਬੈਠੇ ਆ। ਠੀਕ ਆ ਜੀ। ਇੱਕ ਅਕਾਲ ਪੁਰਖ ਦੀ ਫੌਜ ਆ ਪਹਿਲੇ ਨੰਬਰ ਤੇ, ਦੂਸਰੇ ਨੰਬਰ ਤੇ ਆਰ- ਆਰਮੀ ਆ, ਤੀਸਰੇ ਨੰਬਰ ਤੇ ਪੁਲਿਸ ਆਉਂਦੀ ਆ ਸਾਡੇ ਤੋਂ।
ਬਾਬਾ ਜੀ, ਪੱਤਰਕਾਰ ਦਾ ਨਾਮ ਲਿਆ, ਪੱਤਰਕਾਰ ਕਿਹੜਾ?
ਅਸੀਂ ਹਾਂਜੀ, ਆ ਪੱਤਰਕਾਰ ਆਈ ਖਬਰ ਸੁਣ ਰਹੇ ਆ, ਉਹਦੀ ਪੱਤਰਕਾਰ ਦੀ ਸੁਣੀ ਆ ਤੇ ਹਾਂਜੀ, ਜੈਤੋ ਤੋਂ ਆ ਦੱਸੀ ਜਾਂਦੇ ਵੀਰ, ਅਸੀਂ ਉਹਦੀ ਖਬਰ ਸੁਣੀ, ਅਸੀਂ ਨਾਮ ਨਹੀਂ ਜਾਣਦੇ ਤੇ ਖਬਰ ਸੁਣ ਕੇ ਅਸੀਂ ਸਾਰਾ ਇਹਦੇ ਗੱਲ ਦਾ ਮੁੱਦਾ ਚੱਕਿਆ।
ਪੱਤਰਕਾਰ ਕਿਹੜਾ? ਕੀ ਨਾਂ ਜੈਤੋ ਤੋਂ ਜੀ।
ਅਸੀਂ ਕਿਤੇ ਵੀ ਪਹੁੰਚ ਸਕਦੇ ਹਾਂ, ਅਕਾਲ ਪੁਰਖ ਦੀ ਫੌਜ, ਜਿੱਥੇ ਵੀ ਸਾਨੂੰ ਕੋਈ ਗਲਤ ਕੰਮ ਲੱਗਦਾ ਉੱਥੇ ਹੀ ਅਸੀਂ ਪਹੁੰਚਦੇ ਹਾਂ। ਸਾਨੂੰ ਇਹ ਪਤਾ ਲੱਗਾ, ਸਾਨੂੰ ਕਿਸੇ ਨੇ ਬੁਲਾਇਆ ਨਹੀਂ ਗਿਆ ਹੈ, ਅਸੀਂ ਕਿਸੇ ਪੱਖ 'ਚ ਨਹੀਂ ਆਏ ਤੇ ਅਸੀਂ ਤਾਂ ਜਦੋਂ ਵੇਖਿਆ ਵੀ ਇਹ ਕੰਮ ਗਲਤ ਕਰ ਰਿਹਾ ਸਰਪੰਚ ਇੱਥੋਂ ਦਾ, ਅਸੀਂ ਇਸ ਕਾਰਨ ਆਏ ਹਾਂ। ਸਰਪੰਚ ਨੂੰ ਸੁਧਰ ਜਾਣਾ ਚਾਹੀਦਾ, ਉਹਦਾ ਸੁਧਾਰ ਕਰ ਲੈਣਾ ਚਾਹੀਦਾ ਤੇ ਨਹੀਂ ਉਹਦੇ 'ਤੇ ਕਾਰਵਾਈ ਨਾ ਹੋਈ ਤੇ ਅਸੀਂ ਕਰਵਾਵਾਂਗੇ। ਪੁਲਿਸ ਬਚਾਉਂਦੀ ਹੁੰਦੀ ਆ, ਪੁਲਿਸ ਸਰਕਾਰਾਂ ਦੇ ਹਿਸਾਬ ਨਾਲ ਸਰਪੰਚਾਂ ਨੂੰ ਬਚਾਉਂਦੀ ਆ, ਪਰ ਅਸੀਂ ਨਹੀਂ ਬਚਣ ਦੇਵਾਂਗੇ।
ਉਹ ਵੀ ਪਤਾ ਲੱਗਿਆ ਕਿ ਕੁੜੀ ਬਿਆਨ ਦੇ ਕੇ ਤਾਂ ਆਈ ਹੈ ਜੱਜ ਦੇ, ਪਰ ਉਹਦੇ ਦਰਮਿਆਨ ਹੀ ਉਹਨਾਂ ਨੇ ਬਿਆਨ ਦਿੱਤਾ ਹੈ ਕਿ ਕੁੜੀ ਨੂੰ ਕਿਡਨੈਪ ਕੀਤਾ ਗਿਆ।
ਉਹ ਪੁਲਿਸ ਵਾਲਿਆਂ ਦੇ ਕਹਿਣ ਤੇ ਬਦਲੇ ਗਏ ਜੀ, ਸਰਪੰਚ ਨੂੰ ਬਚਾਉਣ ਦੇ ਮਾਰੇ ਬਦਲੇ ਗਏ ਆ। ਜੱਜ ਸਾਹਿਬ ਦੇ ਜੋ ਬਿਆਨ ਹੋਏ ਆ ਨਾ, ਜੱਜ ਸਾਹਿਬ ਦੇ ਉਹੀ ਚੱਲਣੇ ਆ। ਜੇ ਜੱਜ ਸਾਹਿਬ ਦੇ ਬਿਆਨ ਹੋਵੇ, ਕੋਈ ਪੁਲਿਸ ਵਾਲਾ ਵੱਡਾ ਨਹੀਂ ਹੁੰਦਾ ਜੱਜ ਸਾਹਿਬ ਤੋਂ ਵੀ ਜਿਹੜਾ ਆਪਣਾ ਬਿਆਨ ਚਲਾਊਗਾ। ਉਹਨੂੰ ਆਪਣੀ ਨੌਕਰੀ ਦਾ ਜ਼ਿਆਦਾ ਨਸ਼ਾ ਹੋ ਗਿਆ ਤੇ ਜਾਂ ਸਰਕਾਰਾਂ ਦਾ ਨਸ਼ਾ ਹੋ ਗਿਆ, ਜਿਹੜੇ ਜੱਜ ਸਾਹਿਬ ਦੇ ਬਿਆਨ ਬਦਲਦੇ ਆ। ਇਹ ਪੁਲਿਸ ਵਾਲਿਆਂ ਨੂੰ ਵੀ ਸਮਝਣਾ ਚਾਹੀਦਾ, ਇੱਕ ਜੱਜ ਸਾਹਿਬ ਦੇ ਬਿਆਨ ਹੋ ਚੁੱਕੇ ਆ, ਜਿਹੜੇ ਦੁਬਾਰੇ ਅਸੀਂ ਬਿਆਨ ਲੈਂਦੇ ਆ, ਵੀ ਇਹ ਕਿੱਥੇ ਜਾਂਦੀ ਗੱਲ।
ਹੁਣ ਲੱਗਦਾ ਕਿਤੇ ਨਾ ਕਿਤੇ ਕਾਰਵਾਈ ਹੋਊਗੀ, ਜੇ ਨਹੀਂ ਹੋਊਗੀ ਤਾਂ ਕੀ ਤੁਹਾਡਾ ਅਗਲਾ ਸਟੈਪ ਕੀ ਹੋਊਗਾ?
ਅਸੀਂ ਜੋ ਸਾਡੇ ਦਲ ਪੰਥ ਦੇ ਮੁਖੀ ਦਾ ਬਾਬਾ ਮੇਜਰ ਸਿੰਘ ਦਾ ਸਾਡਾ ਕੋਈ ਹੋਊਗਾ ਹੁਕਮ, ਅਸੀਂ ਉਹੀ ਕਰਾਂਗੇ, ਚਾਹੇ ਸਾਨੂੰ ਆਪਣਾ ਆਪ ਕਿਉਂ ਨਹੀਂ ਖਪਾਉਣਾ ਪੈ ਜੇ, ਸ਼ਹੀਦੀਆਂ ਪੈ ਜਾਣ। ਜੋ ਸਾਡੇ ਜਥੇਦਾਰਾਂ ਨੇ ਸਾਨੂੰ ਹੁਕਮ ਲਾਤਾ ਸੀ ਉੱਥੇ ਤੇ ਖੜਾਂਗੇ।
ਅੱਜ ਪਿੰਡ ਸਲੀਨਾ ਇਕੱਠੇ ਹੋਏ ਹੋ, ਕੀ ਜਾਣਕਾਰੀ ਦੇਣਾ ਚਾਹੁੰਦੇ ਹੋ? ਦੱਸੋ ਜੀ।
ਪਹਿਲਾਂ ਤਾਂ ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਦਾਸ ਚਮਕੌਰ ਸਿੰਘ ਮੋਗੇ ਤੋਂ ਦਸ਼ਮੇਸ਼ ਤਰਨਾ ਦਲ। ਬਾਬਾ ਜੀ ਬਾਬਾ ਮੇਜਰ ਸਿੰਘ ਸੋਢੀ ਵੱਲੋਂ ਸਾਡੀ ਜੋ ਕੋਈ ਸੇਵਾ ਨਿਭਾ ਰਹੇ ਆ, ਇੱਥੇ ਸਾਨੂੰ ਕਾਫੀ ਦਿਨਾਂ ਤੋਂ ਪਤਾ ਲੱਗਾ ਕੁਛ ਰੌਲਾ ਪੈ ਰਿਹਾ। ਇੱਕ ਗਰੀਬ ਪਰਿਵਾਰ ਦੀ ਬੱਚੀ ਆ, ਜੋ ਉਹਦੀ ਨ- ਉਮਰ ਹੈਗੀ ਆ ਤੇਰਾਂ ਸਾਲ ਦੀ, ਇਹਨਾਂ ਨੇ ਸ਼ਾਦੀ ਕੀਤੀ ਗਈ ਆ। ਜੋ ਕੋਈ ਆਧਾਰ ਕਾਰਡ ਬਣਾਇਆ ਗਿਆ, ਉਹ ਸਰਪੰਚ ਹੀ ਬਣਾ ਸਕਦਾ ਪਿੰਡ ਦਾ ਜਿਹੜਾ ਮੌਜੂਦਾ ਹੋਵੇ, ਦੂਸਰਾ ਨਹੀਂ ਬਣਾ ਸਕਦਾ। ਕੁਛ ਉਹ ਸਰਪੰਚ ਅ, ਕੁਛ ਬੁੜੀਆਂ ਨੂੰ ਖਲਿਆਰ ਕੇ ਮਾੜੇ ਸ਼ਬਦ ਬੁਲਾ ਰਿਹਾ। ਇੱਕ ਬੀਬੀ ਅ, ਗਲਤ ਫਲਤ ਗਾਲਾਂ ਵੀ ਕੱਢ ਰਹੀ ਆ, ਜੋ ਕੋ ਸਾਨੂੰ ਇਹ ਬਹੁਤ ਮੰਦਭਾਗੀ ਚ- ਅ, ਗੱਲ ਆ ਵੀ ਨਹੀਂ ਇਸ ਤਰ੍ਹਾਂ ਬੋਲਣਾ ਚਾਹੀਦਾ। ਉਹੀ ਬੁੜੀ ਜੋ ਗਾਲਾਂ ਵੀ ਕੱਢ ਰਹੀ ਆ ਤੇ ਉਹ ਉਸਦੇ ਤੇ ਇਲਜ਼ਾਮ ਚੋਰੀ ਅ, ਪਰਚੇ ਵੀ ਹੈਗੇ ਆ ਤੇ ਚੋਰੀ ਦਾ ਇਲਜ਼ਾਮ ਵੀ ਉਹਨੇ ਕਬੂਲ ਲਿਆ, ਤੇ ਫਿਰ ਕਿਹੜੇ ਹਿਸਾਬ 'ਚ ਬੋਲ ਰਹੀ ਆ? ਜੇਕਰ ਇਹ ਇਨਸਾਫ ਨਹੀਂ ਹੋਊਗਾ ਤੇ ਸਾਨੂੰ ਜੋ ਵੀ ਅੱਗੋਂ ਸਾਡੇ ਜਥੇਬੰਦੀ ਦਾ ਹੁਕਮ ਹੋਊਗਾ, ਅਸੀਂ ਉਹੀ ਕਰਾਂਗੇ, ਪਰ ਅਸੀਂ ਢਿੱਲਾ ਪੈਰਾ ਨਹੀਂ ਉਸ ਤੋਂ ਬਾਅਦ ਕਰਾਂਗੇ। ਫਿਰ ਕੋਈ ਇਹ ਨਾ ਕਵੇ ਵੀ ਨਿਹੰਗਾ ਸਿੰਘਾਂ ਨੇ ਗਲਤ ਕੰਮ ਕੀਤਾ, ਕਿਉਂਕਿ ਅਸੀਂ ਨਿਹੰਗ ਸਿੰਘ ਇਹੀ ਕੰਮਾਂ ਸਾਨੂੰ ਬਾਹਲੇ ਤਾਂ ਇਹੀ ਅੱਜ ਕੰਮ ਮਿਲਦੇ ਆ ਵੀ ਉੱਥੇ ਉਹ ਕੁੜੀ ਦਾ ਰੌਲਾ, ਉੱਥੇ ਉਹ ਰੌਲਾ, ਤੇ ਪਰ ਇਹ ਗੱਲਾਂ ਚੰਗੀਆਂ ਨਹੀਂ। ਇਹ ਸਰਪੰਚਾਂ ਨੂੰ ਸਮਝ ਜਾਣਾ ਚਾਹੀਦਾ। ਸਰਕਾਰਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ ਤੇ ਇਹ ਨਾ ਹੋਵੇ ਕੋਈ ਸਰਕਾਰ ਦੇ ਜ਼ੋਰ ਤੇ ਕਿਸੇ ਸਰਪੰਚ ਗਲਤ ਕਿਸੇ ਦੀ ਧੀ ਦਾ ਇਹ ਮੁੱਦਾ ਉਠਾਈ ਜਾਵੇ। ਗਰੀਬ ਦੀ ਧੀ ਹੁੰਦੀ ਆ ਤੇ ਉਹਦਾ ਹਰੇਕ ਮਜ਼ਾਕ ਬਣਾ ਕੇ ਚਲਾ ਦਿੰਦਾ, ਉਹ ਵੀਡੀਓ ਤੇ ਵੀ ਚੱਲਦੀਆਂ। ਕੁਛ ਪੱਤਰਕਾਰ ਇਹੋ ਜਿਹੇ ਵਿਕਾਊ ਵੀ ਹੁੰਦੇ ਆ ਜਿਹੜੇ ਬਗ- ਪੈਸੇ ਲੈ ਕੇ ਕਿਸੇ ਦੀ ਨਜਾਇਜ਼ ਖਬਰ ਲਾ ਦਿੰਦੇ ਆ। ਕਿਸੇ ਦੀ ਨ- ਦੂਸਰੇ ਧਿਰ ਤੋਂ ਪੱਖ ਲਏ ਤੋਂ ਬਗੈਰ ਕੋਈ ਪੱਤਰਕਾਰ ਖਬਰ ਨਹੀਂ ਲਾ ਸਕਦਾ। ਉਹ ਦੂਸਰੇ ਪੱਤਰਕਾਰ ਪੈਸੇ ਵੀ ਮੰਗ ਰਹੇ ਆ ਤੇ ਖਬਰ ਵੀ ਲਾ ਰਹੇ ਆ ਦੂਸਰੇ ਇੱਕ ਅ, ਤਰਫੀ। ਤੇ ਅਸੀਂ ਇਹ ਪੱਤਰਕਾਰਾਂ ਨੂੰ ਵੀ ਕਵਾਂਗੇ ਵੀ ਜਿਹੜਾ ਤੁਸੀਂ ਗਲਤ ਖਬਰਾਂ ਲਾਉਣੇ ਆ, ਇਹ ਤੋਂ ਬਾਜ਼ ਆ ਜਾਓ। ਇਹ ਨਾ ਕਹੋ ਵੀ ਪੱਤਰਕਾਰ ਆ, ਪੱਤਰਕਾਰ ਦੇ ਉੱਤੇ ਉਹਨਾਂ ਦੇ ਬਾਪੂ ਵੀ ਬੈਠੇ ਆ। ਠੀਕ ਆ ਜੀ। ਇੱਕ ਅਕਾਲ ਪੁਰਖ ਦੀ ਫੌਜ ਆ ਪਹਿਲੇ ਨੰਬਰ ਤੇ, ਦੂਸਰੇ ਨੰਬਰ ਤੇ ਆਰ- ਆਰਮੀ ਆ, ਤੀਸਰੇ ਨੰਬਰ ਤੇ ਪੁਲਿਸ ਆਉਂਦੀ ਆ ਸਾਡੇ ਤੋਂ।
ਬਾਬਾ ਜੀ, ਪੱਤਰਕਾਰ ਦਾ ਨਾਮ ਲਿਆ, ਪੱਤਰਕਾਰ ਕਿਹੜਾ?
ਅਸੀਂ ਹਾਂਜੀ, ਆ ਪੱਤਰਕਾਰ ਆਈ ਖਬਰ ਸੁਣ ਰਹੇ ਆ, ਉਹਦੀ ਪੱਤਰਕਾਰ ਦੀ ਸੁਣੀ ਆ ਤੇ ਹਾਂਜੀ, ਜੈਤੋ ਤੋਂ ਆ ਦੱਸੀ ਜਾਂਦੇ ਵੀਰ, ਅਸੀਂ ਉਹਦੀ ਖਬਰ ਸੁਣੀ, ਅਸੀਂ ਨਾਮ ਨਹੀਂ ਜਾਣਦੇ ਤੇ ਖਬਰ ਸੁਣ ਕੇ ਅਸੀਂ ਸਾਰਾ ਇਹਦੇ ਗੱਲ ਦਾ ਮੁੱਦਾ ਚੱਕਿਆ।
ਪੱਤਰਕਾਰ ਕਿਹੜਾ? ਉਹਦਾ ਕੀ ਨਾਂ ਹੈ ਜੈਤੋ ਤੋਂ ਆ ਜੀ।
ਅਸੀਂ ਕਿਤੇ ਵੀ ਪਹੁੰਚ ਸਕਦੇ ਹਾਂ, ਅਕਾਲ ਪੁਰਖ ਦੀ ਫੌਜ, ਜਿੱਥੇ ਵੀ ਸਾਨੂੰ ਕੋਈ ਗਲਤ ਕੰਮ ਲੱਗਦਾ ਉੱਥੇ ਹੀ ਅਸੀਂ ਪਹੁੰਚਦੇ ਹਾਂ। ਸਾਨੂੰ ਇਹ ਪਤਾ ਲੱਗਾ, ਸਾਨੂੰ ਕਿਸੇ ਨੇ ਬੁਲਾਇਆ ਨਹੀਂ ਗਿਆ ਹੈ, ਅਸੀਂ ਕਿਸੇ ਪੱਖ 'ਚ ਨਹੀਂ ਆਏ ਤੇ ਅਸੀਂ ਤਾਂ ਜਦੋਂ ਵੇਖਿਆ ਵੀ ਇਹ ਕੰਮ ਗਲਤ ਕਰ ਰਿਹਾ ਸਰਪੰਚ ਇੱਥੋਂ ਦਾ, ਅਸੀਂ ਇਸ ਕਾਰਨ ਆਏ ਹਾਂ। ਸਰਪੰਚ ਨੂੰ ਸੁਧਰ ਜਾਣਾ ਚਾਹੀਦਾ, ਉਹਦਾ ਸੁਧਾਰ ਕਰ ਲੈਣਾ ਚਾਹੀਦਾ ਤੇ ਨਹੀਂ ਉਹਦੇ 'ਤੇ ਕਾਰਵਾਈ ਨਾ ਹੋਈ ਤੇ ਅਸੀਂ ਕਰਵਾਵਾਂਗੇ। ਪੁਲਿਸ ਬਚਾਉਂਦੀ ਹੁੰਦੀ ਆ, ਪੁਲਿਸ ਸਰਕਾਰਾਂ ਦੇ ਹਿਸਾਬ ਨਾਲ ਸਰਪੰਚਾਂ ਨੂੰ ਬਚਾਉਂਦੀ ਆ, ਪਰ ਅਸੀਂ ਨਹੀਂ ਬਚਣ ਦੇਵਾਂਗੇ।
ਉਹ ਵੀ ਪਤਾ ਲੱਗਿਆ ਕਿ ਕੁੜੀ ਬਿਆਨ ਦੇ ਕੇ ਤਾਂ ਆਈ ਹੈ ਜੱਜ ਦੇ, ਪਰ ਉਹਦੇ ਦਰਮਿਆਨ ਹੀ ਉਹਨਾਂ ਨੇ ਬਿਆਨ ਦਿੱਤਾ ਹੈ ਕਿ ਕੁੜੀ ਨੂੰ ਕਿਡਨੈਪ ਕੀਤਾ ਗਿਆ।
ਉਹ ਪੁਲਿਸ ਵਾਲਿਆਂ ਦੇ ਕਹਿਣ ਤੇ ਬਦਲੇ ਗਏ ਜੀ, ਸਰਪੰਚ ਨੂੰ ਬਚਾਉਣ ਦੇ ਮਾਰੇ ਬਦਲੇ ਗਏ ਆ। ਜੱਜ ਸਾਹਿਬ ਦੇ ਜੋ ਬਿਆਨ ਹੋਇਆ ਨਾ, ਜੱਜ ਸਾਹਿਬ ਦੇ ਉਹੀ ਚੱਲਣੇ ਆ। ਜੇ ਜੱਜ ਸਾਹਿਬ ਦੇ ਬਿਆਨ ਹੋਵੇ, ਕੋਈ ਪੁਲਿਸ ਵਾਲਾ ਵੱਡਾ ਨਹੀਂ ਹੁੰਦਾ ਜੱਜ ਸਾਹਿਬ ਤੋਂ ਵੀ ਜਿਹੜਾ ਆਪਣਾ ਬਿਆਨ ਚਲਾਊਗਾ। ਉਹਨੂੰ ਆਪਣੀ ਨੌਕਰੀ ਦਾ ਜ਼ਿਆਦਾ ਨਸ਼ਾ ਹੋ ਗਿਆ ਤੇ ਜਾਂ ਸਰਕਾਰਾਂ ਦਾ ਨਸ਼ਾ ਹੋ ਗਿਆ, ਜਿਹੜੇ ਜੱਜ ਸਾਹਿਬ ਦੇ ਬਿਆਨ ਬਦਲਦੇ ਆ। ਇਹ ਪੁਲਿਸ ਵਾਲਿਆਂ ਨੂੰ ਵੀ ਸਮਝਣਾ ਚਾਹੀਦਾ, ਇੱਕ ਜੱਜ ਸਾਹਿਬ ਦੇ ਬਿਆਨ ਹੋ ਚੁੱਕੇ ਆ ਜਿਹੜੇ ਦੁਬਾਰੇ ਅਸੀਂ ਬਿਆਨ ਲੈਂਦੇ ਆ ਵੀ ਇਹ ਕਿੱਥੇ ਜਾਂਦੀ ਗੱਲ।
ਤੁਹਾਨੂੰ ਲੱਗਦਾ ਕਿਤੇ ਨਾ ਕਿਤੇ ਕਾਰਵਾਈ ਹੋਊਗੀ? ਜੇ ਨਹੀਂ ਹੋਊਗੀ ਤਾਂ ਕੀ ਹੈ ਤੁਹਾਡਾ ਅਗਲਾ ਸਟੈਪ ਕੀ ਹੋਊਗਾ?
ਅਸੀਂ ਜੋ ਸਾਡੇ ਦਲ ਪੰਥ ਦੇ ਮੁਖੀ ਦਾ ਬਾਬਾ ਮੇਜਰ ਸਿੰਘ ਦਾ ਸਾਡਾ ਕੋਈ ਹੋਊਗਾ ਹੁਕਮ, ਅਸੀਂ ਉਹੀ ਕਰਾਂਗੇ, ਚਾਹੇ ਸਾਨੂੰ ਆਪਣਾ ਆਪ ਕਿਉਂ ਨਹੀਂ ਖਪਾਉਣਾ ਪੈ ਜਾਵੇ, ਸ਼ਹੀਦੀਆਂ ਪੈ ਜਾਣ, ਜੋ ਸਾਡੇ ਜਥੇਦਾਰਾਂ ਨੇ ਸਾਨੂੰ ਹੁਕਮ ਲਾਤਾ ਅਸੀਂ ਉਸੇ ਤੇ ਖੜਾਂਗੇ।
ਮਾਤਾ ਜੀ, ਕੀ ਕਹਿਣਾ ਚਾਹੁੰਦੇ ਹੋ? ਤੁਹਾਡੀ ਦੋਹਤੀ ਦਾ ਜਿਹੜਾ ਮਾਮਲਾ ਹੋਇਆ ਵਾ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਅਸੀਂ ਕਹਿਣਾ ਚਾਹੁੰਦੇ ਹਾਂ, ਤੇਰਾਂ ਸਾਲ ਇਹ ਸਾਡੀ ਲੜਕੀ ਸੀਗੀ। ਅਸੀਂ ਮੇਰੀ ਲੜਕੀ ਨੇ ਤੇ ਮੇਰੇ ਘਰ ਵਾਲੇ ਨੇ ਮਨਾ ਕੀਤਾ ਸੀਗਾ ਵੀ ਅਸੀਂ ਨਹੀਂ ਵਿਆਹ ਕਰਨਾ, ਸਾਡੀ ਕੁੜੀ ਛੋਟੀ ਆ। ਇਹ ਕਹਿੰਦੇ, ਅਜਾ ਸਰਪੰਚ ਕਹਿੰਦਾ ਵੀ ਮੇਰੀ ਜ਼ਿੰਮੇਵਾਰੀ ਆ, ਮੈਂ ਆਪੇ ਕਰੂੰ ਸਭ ਕੁਛ, ਆਧਾਰ ਕਾਰਡ ਵੀ ਬਣਾਊ। ਵਿਚੋਲਾ ਵੀ ਇਹੋ ਹੀ ਸੀ। ਜਿਹੜਾ ਮੁੰਡਾ ਸੀਗਾ ਦੇਖਣ ਆਇਆ, ਲੈ ਕੇ ਆਇਆ, ਸੱਸ ਸੀ, ਤਿੰਨ ਹਜ਼ਾਰ ਰੁਪਈਆ ਉਹਦੀ ਸੱਸ ਨੇ ਦਿੱਤਾ ਤੇ ਅਸੀਂ ਸਾਨੂੰ ਪ੍ਰੂਫ ਕਰਵਾ ਦੇ ਬਾਈ ਜੀ ਤੇ ਅਸੀਂ ਆਪੇ ਉਮਰ ਕਰਾ ਲਾਂਗੇ। ਇਹ ਅਜਾ ਕਹਿੰਦਾ ਵੀ ਅਸੀਂ ਵੀ ਮੈਂ ਲੰਘਿਆ ਇਹਨਾਂ ਕੰਮਾਂ ਦੇ ਵਿੱਚ, ਠੀਕ ਆ, ਤੁਹਾਨੂੰ ਟੈਨਸ਼ਨ ਲੈਣ ਦੀ ਕੋਈ ਲੋੜ ਨਹੀਂ, ਮੈਂ ਆਪੇ ਸਭ ਕੁਛ ਕਰੂੰਗਾ। ਆਧਾਰ ਕਾਰਡ ਇਹਨੇ ਕਰਵਾਇਆ, ਠੀਕ ਆ, ਵਿਚੋਲਾ ਵੀ ਇਹੋ ਹੀ ਸੀਗਾ, ਆਧਾਰ ਕਾਰਡ ਵੀ ਇਹਨੇ ਕਰਵਾਇਆ। ਫਿਰ ਮੇਰੇ ਘਰ ਵਾਲੇ ਨੂੰ ਕੁੱਟ ਮਾਰ ਕੇ ਇਹਨਾਂ ਨੇ ਜੇਲ੍ਹ ਪਹੁੰਚਾਤਾ ਹੈਂ। ਜੇ ਕੁਛ ਹੋ ਗਿਆ ਸਾਡੇ ਪਰਿਵਾਰ ਨੂੰ, ਜ਼ਿੰਮੇਵਾਰ ਅਜਾ ਸਰਪੰਚ ਆ, ਠੀਕ ਆ। ਫਿਰ ਗਾਂਹ ਦੂਜਾ ਮੇਰੀ ਲੜਕੀ ਨੂੰ ਉਹਦੇ ਘਰ ਵਾਲਾ ਕਹਿੰਦਾ ਪੰਦਰਾਂ ਹਜ਼ਾਰ ਤੂੰ ਇੱਕ ਬੰਦੇ ਤੋਂ ਲੈ ਲਾ, ਮੈਂ ਤੈਨੂੰ ਦੋ ਵਾਰੀ ਜਾਣ ਦਿਆ ਕਰੂੰਗਾ। ਮੇਰੀ ਲੜਕੀ ਪੰਜ ਸਾਲ ਤੋਂ ਮੇਰੇ ਕੋਲੇ ਰਹਿੰਦੀ ਸੀਗੀ, ਕੁੱਟ ਮਾਰ ਕੇ ਘਰੋਂ ਕੱਢ ਦਿੰਦਾ ਸੀ, ਨਸ਼ੇ ਕਰਦਾ ਸੀਗਾ, ਕੁਛ ਨਹੀਂ ਸੀ ਦਿੰਦਾ ਲੈਂਦਾ। ਇਹ ਇਹਨਾਂ ਦੇ ਸਰਪੰਚ ਅਜਾ ਸਰਪੰਚ, ਅਜਾ ਸਰਪੰਚ ਇਹਨੇ ਆਧਾਰ ਕਾਰਡ ਕਰਵਾਇਆ ਸੀਗਾ।
ਤੁਸੀਂ ਨਾਮ ਲੈ ਰਹੇ ਹੋ ਸਰਪੰਚ ਦਾ, ਕੌਣ ਸਰਪੰਚ ਹੈ?
ਇਹੋ ਹੀ ਵਿਚੋਲਾ ਸੀ, ਇਹੋ ਹੀ ਸਾਡੇ ਘਰੇ ਤਿੰਨਾਂ ਸਾਲਾਂ ਤੋਂ ਘਰੇ ਆਉਂਦਾ ਸੀਗਾ, ਵਾਰ-ਵਾਰ ਸਾਡੇ ਘਰੇ ਆਉਂਦਾ ਸੀ, ਕੁੜੀ ਦਾ ਰਿਸ਼ਤਾ ਦੇ ਦਿਓ। ਅਸੀਂ ਕਿਹਾ ਅਸੀਂ ਨਹੀਂ ਕਰਨਾ ਰਿਸ਼ਤਾ, ਸਾਡੀ ਕੁੜੀ ਨਿਆਣੀ, ਇਹਨਾਂ ਕੰਮਾਂ 'ਚ ਬਹੁਤ ਕ- ਕੰਮ ਵੱਧ ਜਾਂਦੇ ਆ। ਕਹਿੰਦਾ ਕੋਈ ਨਹੀਂ, ਉਮਰ ਵੱਡੀਆਂ ਛੋਟੀਆਂ ਮੈਂ ਆਪੇ ਕਰਾ ਦੂੰਗਾ। ਆਧਾਰ ਕਾਰਡ ਕਹਿੰਦਾ ਮੈਂ ਆਪੇ ਕਰਾਊਂ। ਸੱਸ ਉਹਦੀ ਤੋਂ ਵਿਆਹ ਤਿੰਨ ਹਜ਼ਾਰ ਰੁਪਈਆ ਦਿੱਤਾ ਸੱਸ ਨੇ, ਕੋਲੇ ਆ ਵਹੁਟੀ ਗਵਾਹ ਸਾਡੀ ਨੂੰਹ ਮੇਰੀ। ਜਦੋਂ ਅਜੇ ਨੇ ਤਿੰਨ ਹਜ਼ਾਰ ਫੜਿਆ, ਉਲਟਾ ਸਾਡੇ ਸਰਪੰਚ ਨਹੀਂ ਤੇ ਝੂਠੇ ਇਲਜ਼ਾਮ ਲਾਉਂਦਾ, ਕਹਿੰਦਾ ਇਹਨਾਂ ਨੇ ਸਾਰਾ ਕੁਛ ਕਰਵਾਇਆ, ਇਹ ਹੈ ਨਹੀਂ ਸੀ ਇਸ ਕਿੱਤੇ 'ਚ। ਝੂਠੀਆਂ ਗਵਾਹੀਆਂ ਦਿੰਦਾ, ਇਹਦੇ ਤੇ ਪਰਚਾ ਹੋਣਾ ਚਾਹੀਦਾ।
ਤੁਸੀਂ ਕੀ ਇਨਸਾਫ ਦੀ ਮੰਗ ਕਰਦੇ ਹੋ ਜੀ?
ਸਾਡੀ ਕੋਈ ਮੰਗ ਨਹੀਂ, ਸਾਡੀ ਉਹੀ ਮੰਗ ਆ ਬਸ, ਇਹ ਤੇ ਕਾਰਵਾਈ ਹੋਣੀ ਚਾਹੀਦੀ ਇੱਕ ਕੁੜੀ ਦੇ ਪਿਓ ਤੇ।
ਦੀਪਕ ਚੱਲ।
ਅ, ਸਰਪੰਚ ਸਾਹਿਬ, ਪ੍ਰੈਸ ਕਾਨਫਰੰਸ ਰੱਖੀ ਗਈ ਹੈ, ਕਿਸ ਗੱਲ ਕਰਕੇ ਰੱਖੀ ਗਈ ਹੈ, ਸਾਰੀ ਜਾਣਕਾਰੀ ਦਿਓ।
ਇਹ ਮਸਲਾ ਪਿੰਡ ਸਲੀਣੇ ਦਾ ਇੱਕ ਗਰੀਬ ਪਰਿਵਾਰ ਨਾਲ ਜਿਹੜਾ ਹਾਦਸਾ ਹੋਇਆ ਹੈ। ਇਹ ਦਸੰਬਰ ਦੇ ਮਹੀਨੇ ਇੱਕ ਕੁੜੀ ਦੀ ਨਾ ਤੇਰਾਂ ਸਾਲਾਂ ਦੀ ਮੈਰਿਜ ਹੋਈ ਸੀ ਅਠਾਰਾਂ ਦਸੰਬਰ ਦੋ ਹਜ਼ਾਰ ਚੌਵੀ ਚ। ਉਸ ਵੇਲੇ ਮੌਜੂਦਾ ਸਰਪੰਚ ਮੈਂ ਨਹੀਂ ਸੀਗੀ, ਅਜੇ ਸਿੰਘ ਸੀਗਾ। ਇਸ ਨੇ ਜਿਹੜੇ ਗਰੀਬ ਪਰਿਵਾਰ ਨੂੰ ਆਪਦੇ ਝਾਂਸੇ 'ਚ ਲੈ ਕੇ ਉਹਦਾ ਆਧਾਰ ਕਾਰਡ ਗਲਤ ਉਮਰ ਛੇੜਛਾੜ ਡਾਕੂਮੈਂਟਸ ਨਾਲ ਕਰਕੇ ਤੇ ਨਾਲ ਉਹਦਾ ਆਧਾਰ ਕਾਰਡ ਜਾਲੀ ਬਣਾਤਾ ਤੇ ਇਸ ਤੋਂ ਬਾਅਦ ਇਹਦੀ ਕੁੜੀ ਦੀ ਮੈਰਿਜ ਕਰਤੀ। ਜਦੋਂ ਮੈਨੂੰ ਦੋ ਤਿੰਨ ਮਹੀਨਿਆਂ ਬਾਅਦ ਪਤਾ ਲੱਗਿਆ, ਕਿਉਂਕਿ ਇਹਦਾ ਜਿਹੜਾ ਫਾਦਰ ਆ ਉਹ ਜਲਾਲਾਬਾਦ ਤੋਂ ਸੀਗਾ, ਇਹਦੀ ਮਦਰ ਨੂੰ ਕੁੱਟਮਾਰ ਕਰਦਾ ਸੀ ਤੇ ਉਹ ਕਾਫੀ ਟਾਈਮ ਤੋਂ ਪੰਜ ਚਾਰ ਸਾਲ ਤੋਂ ਸਲੀਣੇ ਹੀ ਰਹਿ ਰਹੀ ਸੀਗੀ। ਉਹਨੇ ਆ ਕੇ ਜਦੋਂ ਦੱਸਿਆ, ਮੈਂ ਉਹਨੂੰ ਪੁੱਛਿਆ ਵੀ ਕੀ ਚੱਕਰ ਆ, ਉਹ ਕਹਿੰਦੇ ਵੀ ਜਿਹੜਾ ਮੇਰਾ ਆਧਾਰ ਕਾਰਡ ਆ, ਪ੍ਰੂਫ ਆ, ਉਹ ਸਾਡੇ ਮੌਜੂਦਾ ਸਰਪੰਚ ਨੇ ਬਣਾਏ, ਸਾਨੂੰ ਲਾਲਚ ਵੀ ਦਿੱਤਾ ਵੀ ਜਿਹੜੀ ਸ਼ਗਨ ਸਕੀਮ ਉਹਦੇ ਬਿਨਾਂ ਮਿਲਣੀ ਨਹੀਂ ਹੈਗੀ ਗੀ।
ਉਸ ਤੋਂ ਬਾਅਦ ਜਦੋਂ ਥਾਣੇ ਵਿੱਚ ਇਹ ਸਾਰਾ ਰੌਲਾ ਪੈ ਗਿਆ ਤੇ ਜਿਹੜੇ ਗਾਲ ਵਾਲੇ ਹੈਗੇ ਆ, ਉਹ ਗੁੜੀਆਂ ਨੂੰ ਲੈਣ ਵਾਸਤੇ ਆਏ। ਉਹਨਾਂ ਨੂੰ ਮੈਂ ਕਿਹਾ ਵੀ ਤੇਰਾਂ ਸਾਲ ਦੀ ਕੁੜੀ ਆ, ਵੀ ਅਸੀਂ ਤੇ ਇਹ ਕੁੜੀ ਆ ਨਹੀਂ ਭੇਜ ਸਕਦੇ। ਇਹ ਆਪਣਾ ਥਾਣੇ ਵਿੱਚ ਜਿਹੜਾ ਸਮਾਪਤੀ ਸਾਰੀ ਹੋ ਗਈ। ਕੱਲ ਜਿਹੜਾ ਐਲੀਗੇਸ਼ਨ ਸਰਪੰਚ ਨੇ ਲਾਇਆ ਵੀ ਜਿਹੜੀ ਸਰਪੰਚ ਨਹੀਂ ਹੈ ਕੁੜੀਆਂ ਨੂੰ ਗਲਤ ਇਸਤੇਮਾਲ ਕਰ ਰਹੀ ਆ, ਉੱਥੇ ਇੱਕ ਹੈਗੀ ਜਸਮੇਲ ਕੌਰ ਉਰਫ ਮੁਖਤਿਆਰੋ, ਜਿਹੜੇ ਇੱਕ ਡਰੱਗ ਦੇ ਡਰੱਗ ਪਿੰਡ 'ਚ ਉਹਨਾਂ ਨੇ ਨਸ਼ਾ ਬਹੁਤ ਵੇਚਿਆ। ਅੱਜ ਤੱਕ ਕਿਸੇ ਵੀ ਪੁਲਿਸ ਪ੍ਰਸ਼ਾਸਨ ਨੇ ਵੀ, ਬਾਕੀ ਤਾਂ ਬਲਡੋਜ਼ਰ ਸੀਐਮ ਸਾਹਿਬ ਨੇ ਚਲਾਤੇ, ਪਰ ਜਿਹੜਾ ਸਾਡਾ ਪਿੰਡ ਹਜੇ ਤੱਕ ਇੱਥੇ ਬਲਡੋਜ਼ਰ ਨਹੀਂ ਚੱਲਿਆ। ਪੰਦਰਾਂ ਤੋਂ ਸੋਲਾਂ ਪਰਚੇ ਇਹਦੇ ਪੁੱਤਰਾਂ ਤੇ ਦਰਜ ਆ। ਇੱਕ ਉਹਦਾ ਜਿਹੜਾ ਬੇਟਾ ਉਹ ਰਾਜਸਥਾਨ ਦੀ ਜੇਲ੍ਹ 'ਚ ਬੰਦ ਆ, ਕੋਈ ਫਰੀਦਕੋਟ ਬੰਦ ਆ। ਇੱਕ ਉਹਦਾ ਬੇਟਾ ਜਿਹੜਾ ਹੈਗਾ ਉਹਦਾ ਮਤਲਬ ਸੋਲਾਂ ਸਾਲ ਦੀ ਕੁੜੀ ਨਾਲ ਉਹਨੇ ਗਲਤ ਕੰਮ ਕੀਤਾ ਸੀ, ਉਹ ਵੀ ਇਸੇ ਇਹੋ ਜਿਹੇ ਕੇਸ ਵਿੱਚ ਜੇਲ੍ਹ 'ਚ ਬੰਦ ਆ। ਉਹ ਵੀਡੀਓ ਵਿੱਚ ਕਹਿ ਰਹੀ ਆ ਵੀ ਸਰਪੰਚ ਕੁੱਤੀ ਕੁਛ ਵੀ ਆ, ਮੈਨੂੰ ਇਸ ਚੀਜ਼ ਨਾਲ ਕੋਈ ਫਰਕ ਨਹੀਂ ਪੈਂਦਾ, ਪਰ ਮੈਂ ਆਪਦੇ ਪਿੰਡ 'ਚ ਤੇਰਾਂ ਸਾਲਾਂ ਦੀਆਂ ਕੁੜੀਆਂ ਤੇ ਜਾਂ ਕੁੜੀਆਂ ਨਾਲ ਗਲਤ ਕੰਮ ਨਹੀਂ ਹੋਣ ਦਿੰਦੀ। ਇਸ ਦੇ ਦੌਰਾਨ ਮੈਂ ਤੁਹਾਨੂੰ ਦਿਖਾ ਦਿੰਦੀ ਵੀ ਜਿਹੜੇ ਉਹਨਾਂ ਤੇ ਪਰਚੇ ਦਰਜ ਆ, ਇਹ ਸਾਰੀਆਂ ਐਫ ਆਰ ਆਈਆਂ ਵੀ ਨਾਲ ਕਢਵਾਈਆਂ ਹੋਈਆਂ। ਮੈਂ ਪਿੰਡ ਵਿੱਚ ਜੇ ਉਹ ਕਹਿੰਦੇ ਨੇ ਵੀ ਸਕੂਲ ਵਿੱਚੋਂ ਨਿੱਕੀਆਂ ਨਿੱਕੀਆਂ ਕੁੜੀਆਂ ਚੱਕਦੀ ਆ ਵੀ ਉਹਨਾਂ ਨੂੰ ਵਿਆਹ ਰਹੀ ਆ, ਪਰ ਮੈਂ ਅੱਜ ਤੱਕ ਕਦੇ ਸ਼ੋਅ ਨਹੀਂ ਕੀਤਾ ਸੀ ਮੈਂ ਵੀ ਕਿੰਨੀਆਂ ਬੱਚਿਆਂ ਦੀ ਹੈਲਪ ਕਰ ਰਹੀ ਆ ਜਾਂ ਮੈਂ ਕੀਤੀ ਆ। ਉਹ ਮਾਪੇ ਆਪ ਹੀ ਤੁਹਾਨੂੰ ਆਪਦੇ ਮੂੰਹੋਂ ਦੱਸਣਗੇ ਵੀ ਅੱਜ ਤੱਕ ਕਿੰਨੀਆਂ ਬੱਚਿਆਂ ਦੀ ਸਹਾਇਤਾ ਕੀਤੀ ਆ ਜਾਂ ਬਚਾਇਆ। ਅੱਜ ਤੱਕ ਜਿਹੜਾ ਸ਼ਿੰਦਰਪਾਲ ਸਿੰਘ ਬੋਲ ਰਿਹਾ ਵੀ ਇਹ ਲੇਡੀਜ਼ ਨੇ ਮੇਰੇ ਤੇ ਬੁੜੀਆਂ ਕੁੜੀਆਂ ਵਾਲਾ ਪਰਚਾ ਕਰਾਤਾ, ਥੋੜ ਵਿੱਚ ਬਜ਼ੁਰਗ ਬੋਲਿਆ, ਉਹਦੇ ਨਾਲ ਇੱਕ ਸ਼ਾਮਲਾਟ ਦਾ ਰੌਲਾ ਸੀਗਾ, ਉਹ ਵੀ ਆਪਣੇ ਹੱਕ 'ਚ ਹੋ ਚੁੱਕਿਆ ਹੈ। ਉਹਦੀ ਪੋਤੀ ਅਕਤੂਬਰ ਦੇ ਮਹੀਨੇ ਕਿਸੇ ਪਿੰਡ ਦੇ ਮੁੰਡੇ ਨਾਲ ਹੀ ਚਲੀ ਗਈ ਸੀਗੀ। ਮੈਂ ਅੱਜ ਤੋਂ ਪਹਿਲਾਂ ਕਦੇ ਵੀ ਕਿਸੇ ਧੀ ਭੈਣ ਬਾਰੇ ਨਾ ਗਲਤ ਬੋਲੀ ਆ ਨਾ ਬੋਲੂੰਗੀ, ਪਰ ਮੈਂ ਅੱਜ ਮੀਡੀਆ ਦੇ ਸਾਹਮਣੇ ਦੱਸਣਾ ਚਾਹੁੰਦੀ ਵੀ ਜਿਹੜੇ ਲੋਕ ਮੇਰੇ ਤੇ ਉਂਗਲ ਚੱਕਦੇ ਆ, ਉਹ ਜਦੋਂ ਮੇਰੇ ਕੋਲੇ ਆਉਂਦੇ ਸੀ ਉਦੋਂ ਮੈਂ ਚੰਗੀ ਸੀ, ਪੈਰ ਫੜਦੇ ਸੀਗੇ। ਉਹ ਇਹ ਸਾਬਤ ਕਰ ਦੇਣ ਵੀ ਜਦੋਂ ਉਹਨਾਂ ਦੀ ਪੋਤੀ ਇੱਕ ਨਿੱਜੀ ਹੋਟਲ ਅੰਮ੍ਰਿਤਸਰ ਤੋਂ ਫੜ ਕੇ ਲੈ ਕੇ ਆਂਦੀ ਸੀ, ਮੇਰੇ ਪੈਰ ਫੜਦੇ ਸੀ, ਤੇ ਉਦੋਂ ਸਰਪੰਚ ਨੇ ਤਾਂ ਉਹਨਾਂ ਤੋਂ ਕਿੰਨੇ ਪੈਸੇ ਲਏ ਸੀਗੇ ਤੇ ਜਾਂ ਕਿਹੜੇ ਬੰਦੇ ਨੂੰ ਵੇਚੀ ਸੀ ਉਹ ਬੰਦਿਆਂ। ਤੁਹਾਨੂੰ ਮੈਂ ਮੀਡੀਆ ਅੱਗੇ ਵੀ ਇੱਕ ਰਿਕੁਐਸਟ ਕਰਦੀ ਆ ਵੀ ਤੁਸੀਂ ਉਹਨਾਂ ਦਾ ਪੱਖ ਇਸ ਚੀਜ਼ ਦਾ ਜ਼ਰੂਰ ਲਿਓ ਵੀ ਤੁਹਾਡੇ ਤੋਂ ਸਰਪੰਚ ਨੇ ਕਿੰਨੇ ਪੈਸਿਆਂ ਦਾ ਸੌਦਾ ਕੀਤਾ ਸੀ।
ਕਾਰਨ ਕੀ ਹੈ ਜਿਹੜਾ ਤੁਹਾਡੇ ਤੇ ਇਦਾਂ ਆਰੋਪ ਲੱਗ ਰਹੇ?
ਇਹ ਕਾਰਨ ਇਹ ਆ ਵੀ ਜਿਹੜਾ ਉਹ ਸਰਪੰਚ ਆ ਉਹ ਵੀ ਐਸੀ ਭਾਈਚਾਰੇ ਤੋਂ ਬਣਿਆ ਹੈਗਾ। ਮੈਂ ਐਸੀ ਭਾਈਚਾਰੇ ਦਾ ਸ਼ੁਰੂ ਤੋਂ ਬਹੁਤ ਜ਼ਿਆਦਾ ਵੀ ਇਹਨਾਂ ਨਾਲ ਮੇਰੀਆਂ ਲੇਡੀਜ਼ ਖੜੀਆਂ, ਇਹਨਾਂ ਨਾਲ ਬਹੁਤ ਪਿਆਰ ਆ। ਉਹ ਇੱਕ ਬਦਨਾਮ ਕਰਨ ਦੀ ਕੋਸ਼ਿਸ਼ ਆ ਵੀ ਇਹ ਪਿੰਡ 'ਚ ਨਾ ਆਵੇ, ਨਾ ਕਿਸੇ ਦੀ ਬਾਂਹ ਫੜੇ, ਵੀ ਜੋ ਮੈਂ ਜ਼ੁਲਮ ਕਰਨਾ ਪਿੰਡ ਵਿੱਚ। ਉਹਨੇ ਜਦੋਂ ਦਾ ਬਣਿਆ ਕਿੰਨੇ ਨੌਜਵਾਨ ਮੁੰਡਿਆਂ ਤੇ ਗਲਤ ਪਰਚੇ ਕਰਾਏ। ਉਹ ਸਾਨੂੰ ਕਹਿ ਰਹੇ ਨੇ ਵੀ ਇਹ ਗਲਤ ਪਰਚੇ ਕਰਾਉਂਦੇ ਆ। ਹਰੇਕ ਥਾਣੇ 'ਚ ਤਫਤੀਸ਼ ਕੀਤੀ ਜਾਵੇ ਵੀ ਆ ਕੇ ਸਰਪੰਚ ਕਿਹੜੇ ਗਲਤ ਪਰਚੇ ਕਰਾਉਂਦੇ। ਜੇ ਪਿੰਡ 'ਚ ਕੋਈ ਨਸ਼ਾ ਵੇਚਦਾ ਸੀ ਉਹਨਾਂ ਤੇ ਅਸੀਂ ਪਰਚੇ ਕਰਾਏ ਆ, ਉਹਦੀਆਂ ਐਫ ਆਰ ਆਈਆਂ ਵੀ ਦਰਜ ਆ ਜਿਹੜੀ ਉਹ ਲੇਡੀਜ਼ ਬੋਲ ਰਹੀ। ਇਸ ਸਰਪੰਚ ਦਾ ਕੋਈ ਅਸਲਾ ਨਹੀਂ ਬਣਿਆ ਹੋਇਆ। ਮੇਸ ਦੀ ਟੂਰਨਾਮੈਂਟ ਸੀ, ਤੁਹਾਨੂੰ ਪਤਾ ਹੋਊਗਾ, ਬਲਕਾਰ ਰੰਖੀਲਾ ਜੀ ਆਏ ਸੀ ਲਾਈਵ ਦੇ ਵਿੱਚ, ਐਸਐਚਓ ਸਦਰ ਗੁਰਸੇਵਕ ਸਿੰਘ ਉੱਥੇ ਮੌਜੂਦ ਸੀਗਾ। ਇਹ ਵੀਡੀਓ ਦੀ ਦੇਖ ਲਓ, ਦਨਾਲੀ ਲੈ ਕੇ ਘੁੰਮ ਰਿਹਾ। ਐਸਐਚਓ ਨੇ ਕੋਈ ਕਾਰਵਾਈ ਨਹੀਂ ਕੀਤੀ। ਇਹਦੇ ਨਾਲ ਪੰਜ ਚਾਰ ਮੁੰਡੇ ਹੋਰ ਆ ਜਿਹੜੇ ਪਿੰਡ 'ਚ ਰਾਤ ਨੂੰ ਗੇੜੇ ਵੀ ਕੱਢਦੇ ਆ। ਜੇ ਕੋਈ ਪਿੰਡ 'ਚ ਆਉਂਦਾ, ਵੈਸੇ ਆਉਂਦਾ ਕਿਸੇ, ਮੈਂ ਦੱਸਣਾ ਨਹੀਂ ਚਾਹੁੰਦੀ, ਕੋਈ ਹੋਰ ਕੇਸ ਹੋਇਆ ਪਿੰਡ 'ਚ, ਉਹ ਲੇਡੀਜ਼ ਕਿਸੇ ਬੰਦੇ ਦੇ ਨਾਲ ਆ ਗਈ। ਉਹਦੇ ਜਦੋਂ ਘਰ ਦੇ ਮਗਰ ਆਏ ਤੇ ਉਹ ਘਰਦਿਆਂ ਨੂੰ ਹੀ ਬੰਨ ਲਿਆ ਇਹਨੇ ਤੇ ਨਾਲੇ ਪੁਲਿਸ ਨੂੰ ਚੁਕਾ ਲਿਆ, ਨਾਲੇ ਉਹਨਾਂ ਦੀ ਬੁੜੀ ਇੱਥੇ ਕਿਸੇ ਦੂਜੇ ਉਹ ਬੰਦਾ ਵਿਆਹ, ਉਹਦੀ ਜਿਹੜੀ ਘਰ ਵਾਲੀ ਉਹ ਵੀ ਇਨਸਾਫ ਦਾ ਮੰਗ ਕਰ ਰਹੀ ਹੈ, ਦੋ ਬੱਚੇ ਆ, ਉਹ ਵੀ ਇੱਕ ਲੜਕੀ ਇੱਥੇ ਰੱਖੀ ਬੈਠਾ ਆ। ਅਜੇ ਸਿੰਘ ਦੀ ਵੀਡੀਓ ਮੈਂ ਤੁਹਾਡੇ ਕੋਲ ਜਨਤਕ ਕਰਨਾ ਚਾਹੁੰਦੀ ਆ ਵੀ ਪ੍ਰਸ਼ਾਸਨ ਨੂੰ ਲਾਈਵ ਨਹੀਂ ਪਤਾ ਲੱਗਿਆ। ਆ ਦੇਖੋ ਅਸਲਾ ਲੈ ਕੇ ਬੈਠਾ,
ਸਰੇਆਮ ਪਬਲਿਕ ਚ ਅਸਲਾ ਲੈ ਕੇ ਬੈਠਾ।
ਆ ਦੇਖੋ, ਕੋਈ ਉਹਦਾ ਲਾਇਸੈਂਸ ਨਹੀਂ ਬਣਿਆ ਹੋਇਆ।
ਉਹ ਕਹਿੰਦਾ ਵੀ ਮੈਂ ਸਰਪੰਚਨੀ ਦੀ ਜਾਂਚ ਕਰਾਉਂਗਾ, ਮੈਂ ਹਰੇਕ ਜਾਂਚ ਲਈ ਤਿਆਰ ਹਾਂ, ਜਦੋਂ ਮਰਜ਼ੀ ਮੇਰੇ ਤੇ ਕੋਈ ਵੀ ਜਾਂਚ ਕਰਵਾ ਕੇ ਜੋ ਮਰਜ਼ੀ ਕਰ ਸਕਦਾ, ਮੈਨੂੰ ਇਸ ਚੀਜ਼ ਨਾਲ ਕੋਈ ਦੁੱਖ ਨਹੀਂ ਵੀ ਮੇਰੀ ਉਹ ਜਾਂਚ ਲਗਵਾਊਗਾ ਜਾਂ ਕੁਝ ਵੀ ਆ। ਜਿਹੜੀ ਉਹ ਲੇਡੀਜ਼ ਇੱਕ ਕਹਿ ਰਹੀ ਆ ਵੀ ਮੇਰੇ ਤੇ ਇੱਕ ਨੱਕਾ ਪਰਚਾ ਕਰਾਇਆ ਗਿਆ, ਸਰਪੰਚਨੀ ਨੇ ਕੋਲੇ ਕਟਾਇਆ ਮੈਨੂੰ, ਉਸ ਲੇਡੀਜ਼ ਦੀ ਵੀ ਵੀਡੀਓ ਆਪਣੇ ਕੋਲੇ ਆ, ਕਿਉਂਕਿ ਉਹ ਚੋਰੀ ਖੁਦ ਮੰਨੀ ਸੀਗੀ। ਅਸੀਂ ਤਾਂ ਪਿੰਡ ਵਾਲਿਆਂ ਨੇ ਉਹਦੀ ਮਦਦ ਕੀਤੀ ਵੀ ਐਸਐਚਓ ਮਿਹਨਤ ਕੀਤੀ ਵੀ ਇਹਨੂੰ ਛੱਡਿਆ ਜਾਵੇ ਤੇ ਕੋਈ ਅਤਿਆਚਾਰ ਨਾ ਕੀਤਾ। ਉਹ ਵੀ ਵੀਡੀਓ ਮੈਂ ਤੁਹਾਨੂੰ ਸੁਣਾ ਦਿੰਨੀ ਆ। ਆਹ ਦੇਖੋ, ਉਹ ਮੰਨ ਰਹੇ ਵੀ ਐਤਵਾਰ ਮੈਂ ਕੜਾ ਚੱਕ ਕੇ ਲਿਆਂਦਾ।
ਇੱਕ ਮਿੰਟ ਸੁਣ ਲੈਣ।
ਹੁਣ ਕੀ ਮੰਗ ਕੀ ਕਰਦੇ ਹੋ?
ਮੰਗ ਇਹ ਕਰਦੇ ਵੀ ਜਿਹੜੀ ਲੜਕੀ ਆ ਉਹ ਤੇਰਾਂ ਸਾਲ ਦੀ ਆ, ਢਾਈ ਮਹੀਨੇ ਉਹ ਪ੍ਰੈਗਨੈਂਟ ਆ, ਜਿਹਦੇ ਵਿੱਚ ਛੇ ਤੋਂ ਸੱਤ ਗ੍ਰਾਮ ਖੂਨ ਹੈ। ਇੱਕ ਸੌ ਚੁਹੱਤਰ ਦੇ ਇੱਕ ਸੌ ਚੌਂਹਠ ਦੇ ਬਿਆਨ ਆਪਣੇ ਜੱਜ ਸਾਹਿਬ ਦੇ ਹੋਇਆਂ ਨੂੰ ਅੱਜ ਛੇ ਦਿਨ ਹੋ ਗਏ, ਪਰ ਸਦਰ ਪੁਲਿਸ ਸੁੱਤੀ ਪਈ ਆ, ਉਹਦਾ ਕੋਈ ਵੀ ਨਾਮਜ਼ਦ ਉਸ ਨੂੰ ਨਹੀਂ ਕਰ ਰਹੀ। ਮੈਂ ਪ੍ਰਸ਼ਾਸਨ ਅੱਗੇ ਇਹੀ ਮੰਗ ਕਰਦੀ ਹਾਂ ਤੁਹਾਡੇ ਮੀਡੀਆ ਜਰੀਏ, ਜੇ ਸੀਐਮ ਭਗਵੰਤ ਮਾਨ ਵੀ ਇਹ ਵੀਡੀਓ ਸੁਣ ਰਹੇ, ਉਹਨਾਂ ਨੇ ਐਕਸ਼ਨ ਲਿਆ ਸੀ ਨਾ ਵੀ ਇੱਕ ਸਰਪੰਚ ਨੂੰ ਇੱਕ ਲੇਡੀਜ਼ ਗਾਲਾਂ ਕੱਢ ਰਹੀ ਸੀ ਨਸ਼ੇ ਵਾਲਿਆਂ ਨੂੰ, ਉਹਨਾਂ ਨੇ ਐਕਸ਼ਨ ਲਿਆ ਸੀ। ਮੈਂ ਚਾਹੁੰਦੀ ਹਾਂ ਵੀ ਉਹ ਵੀ ਇਹ ਐਕਸ਼ਨ ਲੈਣ ਤੇ ਉਹ ਲੇਡੀਜ਼ ਤੇ ਵੀ ਕਾਰਵਾਈ ਹੋਵੇ ਜਿਹੜੀ ਗਾਲਾਂ ਕੱਢ ਰਹੀ ਸੀ। ਜਿਹਨੇ ਗਲਤ ਆਧਾਰ ਕਾਰਡ ਬਣਾਇਆ ਜਿਹੜੇ ਸਰਪੰਚ ਨੇ, ਉਹਨੂੰ ਵੀ ਜਲਦ ਤੋਂ ਜਲਦ ਗ੍ਰਿਫਤਾਰ।
ਸਰਪੰਚ ਸਾਹਿਬ, ਇੱਕ ਪੱਤਰਕਾਰ ਦਾ ਵੀ ਜ਼ਿਕਰ ਕੀਤਾ ਕਿ ਪੈਸੇ ਵੀ ਮੰਗ ਰਿਹਾ ਤੇ ਬਲੈਕਮੇਲ ਵੀ ਕਰ ਰਿਹਾ, ਉਹ ਕਿਹੜੇ ਆ, ਕਿਹੜਾ ਚੈਨਲ ਆ?
ਉਹ ਚੈਨਲ ਹੈਗਾ ਸੱਚ ਦੀ ਪੜਤਾਲ ਚੈਨਲ ਆ। ਉਹਨਾਂ ਨੂੰ ਕੱਲ ਉਹਨਾਂ ਦਾ ਮੈਨੂੰ ਫੋਨ ਆਇਆ, ਮੈਂ ਕਿਹਾ ਜੀ ਅਸੀਂ ਆਪਦਾ ਪੱਖ ਦੇਣਾ ਚਾਹੁੰਦੇ ਆ, ਤੁਸੀਂ ਆਓ, ਠੀਕ ਆ। ਪਰ ਉਹਨਾਂ ਨੇ
ਹਾਂਜੀ ਹਾਂਜੀ।
ਉਹਨਾਂ ਨੇ ਸਾਡੀ ਇਹ ਪੱਖ ਨਹੀਂ ਜਿਹੜਾ ਵੀ ਲਿਆ ਗਿਆ ਹੈਗਾ, ਸਾਡੇ ਬਿਨਾਂ ਜਿਹੜੀ ਬਿਨਾਂ ਪੱਖ ਤੋਂ ਬਾਈਟ ਚਲਾਈ ਗਈ ਹੈ ਜੀ।
ਉਧਰ ਨੂੰ ਬੋਲਣ ਦਿਓ ਨਾ ਹੁਣ।
ਹਾਂਜੀ ਉਹਨਾਂ ਨੇ ਕੱਲ ਉਹ ਚਲੇ ਗਏ, ਸਾਡਾ ਉਹਨਾਂ ਨੇ ਲਿਆ। ਅੱਜ ਉਹਨਾਂ ਨੂੰ ਅਸੀਂ ਕਾਲ ਕੀਤੀ ਆ, ਉਹ ਕਹਿੰਦੇ ਅਸੀਂ ਆ ਰਹੇ ਹਾਂ ਵੀ ਤੁਹਾਡੀ ਅਸੀਂ ਬਾਈਟ ਲਵਾਂਗੇ।